ਪ੍ਰਧਾਨਗੀ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਮੱਚੀ ਤਰਥੱਲੀ। ਹੁਣ ਜਿਹੜੀ ਕੱਲ੍ਹ ਦੀ ਬਾਬੇ ਦੀ ਮੀਟਿੰਗ ਹੋਈ ਹੈ ਡੇਰਾ ਰਾਧਾ ਸੁਆਮੀ ਜੀ ਦੀ ਹਰਪ੍ਰੀਤ ਸਿੰਘ ਨਾਲ, ਤਾਂ ਉੱਥੇ ਚੁੱਪ ਰਹਿਣ ਦੇ ਲਈ ਕਿਹਾ ਗਿਆ ਕਿ ਸ਼ਾਂਤੀ ਵਰਤੋ। ਤੇ ਅਕਾਲੀ ਦਲ ਦੇ ਵਿੱਚ ਇਹ ਹਲਚਲ ਹੋਈ ਹੈ ਕਿ ਡੇਰਾ ਰਾਧਾ ਸੁਆਮੀ ਜੀ ਜੋ ਬਾਬਾ ਜੀ ਹੈ, ਉਹ ਬਿਕਰਮਜੀਤ ਸਿੰਘ ਮਜੀਠੀਏ ਨੂੰ ਪ੍ਰਧਾਨ ਬਣਾਉਣ ਦੀ ਸਿਫਾਰਸ਼ ਕਰ ਰਿਹਾ ਸੁਖਬੀਰ ਬਾਦਲ ਨੂੰ, ਜੋ ਭਰੋਸੇਯੋਗ ਸੂਤਰਾਂ ਤੋਂ ਦੇ ਹਵਾਲਿਆਂ ਤੋਂ ਪਤਾ ਲੱਗਿਆ। ਜੋ ਬਿਕਰਮ ਮਜੀਠੀਏ ਦੇ ਘਰ ਵਾਲੀ, ਉਹਨਾਂ ਦੀ ਧਰਮ ਪਤਨੀ ਬੀਬੀ ਗੁਨੀਵ ਕੌਰ, ਬਹੁਤ ਸ਼ਰੀਫ ਲੜਕੀ ਹੈ, ਉਹ ਰਾਧਾ ਸੁਆਮੀ ਮੁਖੀ ਦੀ ਰਿਸ਼ਤੇਦਾਰੀ ਦੇ ਵਿੱਚੋਂ ਪੋਤੀ ਜਾਂ ਭਤੀਜੀ ਲੱਗਦੀ ਹੈ, ਜਿੰਨਾ ਕੁ ਪਤਾ ਲੱਗਿਆ। ਤੇ ਉਹ ਇਹ ਕਹਿ ਰਿਹਾ ਹੈ ਕਿ ਜਿਹੜਾ ਬਿਕਰਮ ਮਜੀਠੀਆ ਹੈ, ਇਹ ਅਕਾਲੀ ਦਲ ਦੇ ਵਿੱਚ ਦੁਬਾਰੇ ਜਾਨ ਪਾ ਸਕਦਾ, ਕਿਉਂਕਿ ਉਹ ਪਰਚੇ ਹੋਣ ਤੋਂ ਬਾਅਦ ਵੀ ਘਬਰਾਇਆ ਨਹੀਂ, ਉਹ ਆਪਦੀ ਉਹੀ ਆਵਾਜ਼ ਦੇ ਵਿੱਚ ਗੱਲ ਕਰ ਰਿਹਾ ਪਹਿਲਾਂ ਵਾਲੀ ਤੋਂ ਟੋਨ ਦੇ ਵਿੱਚ। ਇਸ ਕਰਕੇ ਉਹ ਕਹਿੰਦੇ ਵੀ ਜਿਹੜੇ ਪੁਰਾਣੇ ਲੀਡਰ ਨੇ, ਜਿਹੜੇ ਬਾਗੀ ਤੇ ਦਾਗੀ ਹੋਏ ਨੇ, ਉਹ ਵੀ ਉਹਦੀ ਗੱਲ ਨੂੰ ਕਹਿੰਦੇ ਮੰਨ ਰਹੇ ਨੇ। ਤੋ ਸਾਰਿਆਂ ਨੂੰ ਜਿਹੜਾ ਬਿਕਰਮਜੀਤ ਮਜੀਠੀਆ ਇਕੱਠੇ ਕਰ ਸਕਦਾ। ਹੁਣ ਜਿਹੜੀ ਬਾਦਲ ਦੇ ਲਈ ਖਤਰੇ ਦੀ ਘੰਟੀ ਇਹ ਹੈ ਕਿ ਪ੍ਰਧਾਨਗੀ ਜਿਹੜੀ ਜਾਵੇਗੀ, ਨੰਬਰ 1 ਇਹ ਹੈ ਵੀ ਹਰਸਿਮਰਤ ਕੌਰ ਬਾਦਲ ਹੈ, ਉਹ ਸੁਖਬੀਰ ਬਾਦਲ ਦੀ ਧਰਮ ਪਤਨੀ ਆ, ਸਭ ਨੂੰ ਪਤਾ ਹੈ, ਤੇ ਉਹ ਜਿਹੜਾ ਹੈਗਾ ਉਹਦੀ ਮੰਨਣੀ ਪੈਣੀ ਹੈ। ਉਧਰ ਬਿਕਰਮਜੀਤ ਮਜੀਠੀਆ ਜਿਹੜਾ ਉਹਦਾ ਭਾਈ ਲੱਗਦਾ, ਤੇ ਉਧਰ ਜਦੋਂ ਬਾਬੇ ਨੇ ਕਹਿਤਾ ਵੀ ਪ੍ਰਧਾਨ ਬਣਾਓ ਭਾਈ, ਜੋ ਵੀ ਅੰਦਰੋਂ ਗੱਲਾਂ ਆਈਆਂ, ਤਾਂ ਇੱਕ ਤਾਂ ਉਹ ਗੱਲ ਮੰਨਣੀ ਪੈਣੀ ਹੈ। ਤੇ ਦੂਸਰੀ ਜਿਹੜੀ ਹੈਗਾ ਸ਼੍ਰੋਮਣੀ ਅਕਾਲੀ ਦਲ ਅੱਜ ਜ਼ੀਰੋ 'ਚ ਹੈ, ਉਹਦੇ ਹਾਲਾਤ ਬੜੇ ਮਾੜੇ ਚੱਲ ਰਹੇ ਹੈ, ਉਹਨੂੰ ਅੱਪ ਕਰਨ ਲਈ ਵੀ ਸਮਝੌਤਾ ਸੁਖਬੀਰ ਨੂੰ ਕਰਨਾ ਪੈਣਾ ਹੈ। ਤੀਸਰੀ ਗੱਲ, ਮਜੀਠੀਆ ਜਿਹੜਾ ਹੈਗਾ ਉਹ ਨਾ ਹਰਪ੍ਰੀਤ ਦੇ ਖਿਲਾਫ ਬੋਲਿਆ, ਨਾ ਉਹਦੇ ਹੱਕ 'ਚ ਬੋਲਿਆ, ਉਹ ਵਿਵਾਦ ਵਿੱਚ ਮਜੀਠੀਆ ਪਿਆ ਨਹੀਂ। ਇਹ ਇਸ ਗੱਲੋਂ ਉਹ ਵਧਾਈ ਦਾ ਪਾਤਰ ਹੈ।
ਤਾਂ ਹੁਣ ਬਾਦਲ ਪਰਿਵਾਰ ਚੋਂ ਜਿਹੜੀ ਪ੍ਰਧਾਨਗੀ ਜਾਵੇਗੀ, ਖੁੱਸੇਗੀ, ਆਉਣ ਵਾਲੇ ਸਮੇਂ 'ਚ ਜੇ ਇਹ ਅੱਪ ਹੁੰਦੇ ਐ, ਅਕਾਲੀ ਦਲ ਸਰਵਾਈਵ ਕਰਦਾ ਹੈ, ਤਾਂ ਇਹਦੇ 'ਚ ਜਿਹੜਾ ਹੈਗਾ, ਜੇ ਅਕਾਲੀ ਦਲ ਦੀ ਸਰਕਾਰ ਆਉਂਦੀ, ਉਹਦੇ 'ਚ ਆਪਣੀ ਹਰਸਿਮਰਤ ਕੌਰ ਬਾਦਲ ਤੇ ਬਿਕਰਮਜੀਤ ਮਜੀਠੀਆ ਮੁੱਖ ਮੰਤਰੀ ਦੇ ਦਾਅਵੇਦਾਰ ਹੋਣਗੇ ਤੇ ਸੁਖਬੀਰ ਬਾਦਲ ਹੈ ਜਿਹੜਾ ਉਹ ਪੰਜਵੇਂ ਨੰਬਰ ਤੇ ਲੱਗੂਗਾ। ਹੁਣ ਜਿਹੜੇ ਲੋਕ ਕਹਿੰਦੇ ਹੁੰਦੇ ਸੀ, ਉਹ ਗੱਲ ਸੱਚੀ ਹੋ ਗਈ ਜੋ ਮਤਲਬ ਪ੍ਰਕਾਸ਼ ਸਿੰਘ ਬਾਦਲ ਨੇ ਕਿਹਾ ਸੀ, ਜਾਂ ਇਹਨਾਂ ਦੇ ਕੈਬਨਿਟ ਦੇ ਵਿੱਚੋਂ ਗੱਲ ਆਈ ਸੀ ਬਾਹਰ, ਜਾਂ ਸੁਖਬੀਰ ਦੇ ਸਕੇ ਸੰਬੰਧੀਆਂ ਤੋਂ ਗੱਲ ਆਈ ਸੀ ਉਸ ਟਾਈਮ ਤੇ ਬਾਹਰ। ਪ੍ਰਕਾਸ਼ ਸਿੰਘ ਬਾਦਲ ਨੇ ਖੁਦ ਵੀ ਕਿਹਾ ਸੀ, ਅਸੀਂ ਜੇਲ੍ਹਾਂ ਕੱਟੀਆਂ, ਅਸੀਂ ਸਾਰਾ ਕੁਝ ਕੀਤਾ ਹੈ, ਤੇ ਆਹ ਖੜਾ ਮਜੀਠੀਆ ਕਹਿੰਦਾ ਪੱਕੀ ਪਕਾਈ ਮਿਲ ਗਈ ਇਹਨੂੰ। ਫਿਰ ਉਹ ਸਟੇਜ ਤੇ ਬੋਲਦਾ ਵੀ ਹਾਂ ਭਾਈ ਤੂੰ ਜੇਲ੍ਹ ਕੱਟੀ ਹੈ, ਤਾਂ ਉੱਥੇ ਜਿਹੜੇ ਹੈਗੇ ਆ ਕਾਫੀ ਲੀਡਰ ਸਟੇਜ ਤੇ ਖੜੇ ਸੀ, ਫਿਰ ਹਾਸਾ ਠੱਠਾ ਹੋ ਜਾਂਦਾ। ਹੁਣ ਸੁਖਬੀਰ ਬਾਦਲ ਨੂੰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਕਿਹਾ ਸੀ, ਕਹਿੰਦਾ ਇਹ ਤੇਰੇ ਜੋੜਾਂ 'ਚ ਬੈਠਣਗੇ, ਮੈਂ ਆਪਦੇ ਸਾਲਿਆਂ ਨੂੰ ਪਿੰਡ ਦੇ ਸਰਪੰਚ ਨਹੀਂ ਬਣਨ ਦਿੱਤਾ ਸੀ, ਕਿਸੇ ਟਰੱਕ ਯੂਨੀਅਨ ਦੇ ਪ੍ਰਧਾਨ ਨਹੀਂ ਬਣਨ ਦਿੱਤਾ ਸੀ, ਤੇ ਤੂੰ ਸਿੱਧਾ ਹੀ ਇਹਨੂੰ ਮਜੀਠੀਏ ਨੂੰ ਮੰਤਰੀ ਬਣਾ ਲਿਆ। ਤਾਂ ਅੱਜ ਜਿਹੜੀ ਉਹ ਗੱਲ ਹੈ ਸਾਹਮਣੇ ਉਹਦੀ ਆ ਗਈ। ਸਿਆਣੇ ਦਾ ਕਿਹਾ ਤੇ ਔਲੇ ਦਾ ਖਾਧਾ, ਕਹਿੰਦੇ ਬਾਅਦ ਚ ਪਤਾ ਲੱਗਦਾ। ਚਲੋ ਸਿਆਸਤਦਾਨ ਜ਼ਰੂਰ ਸੀ ਆਪਣਾ ਪ੍ਰਕਾਸ਼ ਸਿੰਘ ਬਾਦਲ, ਤੇ ਉਮਰ ਦੇ ਤਕਾਜ਼ੇ ਨਾਲ ਹੁਣ ਆਪਾਂ ਸਿਆਣੇ ਬੰਦਿਆਂ ਵਾਲਾ ਜਿਹੜਾ ਕਹਿ ਦਿੰਦੇ ਹੁੰਦੇ ਉਹ ਹੈ। ਇਸ ਕਰਕੇ ਜਿਹੜਾ ਹੈਗਾ ਉਹ ਗੱਲ ਉਹਦੀ ਸਾਹਮਣੇ ਆ ਗਈ। ਹੁਣ ਜਿਹੜਾ ਸਾਰਾ ਭੰਡੀ ਪ੍ਰਚਾਰ, ਸਾਰੀ ਜੋ ਗੱਲਬਾਤ ਹੋਈ ਅਕਾਲੀ ਦਲ ਦੀ ਵਜ਼ੀਰੀ ਦੇ ਵਿੱਚ, ਸਰਕਾਰ ਦੇ ਵਿੱਚ ਗਲਤੀਆਂ ਹੋਈਆਂ, ਜੋ ਆਪਾਂ ਪੰਜਾਬੀ ਚ ਕਹਿ ਦਿੰਦੇ ਆ ਵੀ ਕਲੰਕ, ਉਹ ਸਾਰਾ ਸੁਖਬੀਰ ਬਾਦਲ ਨੂੰ ਝੱਲਣਾ ਪਿਆ। ਅਕਾਲ ਤਖਤ ਤੇ ਵੀ ਸਾਰਾ ਕੁਝ ਕਿਹਾ ਉਹਨੇ ਵੀ ਹਾਂ ਸਾਥੋਂ ਹੋਇਆ ਜੀ, ਹਾਂ ਜੀ, ਹਾਂ ਜੀ, ਹਾਂ ਜੀ, ਹਾਂ ਜੀ, ਜੋ ਵੀ ਗੱਲਾਂ ਪੁੱਛੀਆਂ ਸਿੰਘ ਸਾਹਿਬਾਨਾਂ ਨੇ, ਗਾਹਾਂ ਵਿਵਾਦ ਛਿੜ ਗਿਆ। ਫਿਰ ਉਹ ਗੋਲੀ ਦਾ ਸ਼ਿਕਾਰ ਵੀ ਹੋਇਆ, ਚਲੋ ਕੁਦਰਤੀ ਬਚਿਆ, ਗੋਲੀ ਚੱਲ ਗਈ। ਫਿਰ ਉਹਨੇ ਸਜ਼ਾ ਵੀ ਬਰਛਾ ਲੈ ਕੇ ਕੱਟੀ, ਹੋਰ ਇੱਧਰ ਉੱਧਰ ਜੋ ਵੀ ਆ ਭਾਂਡੇ ਮਾਂਜੇ, ਚਲੋ ਗੁਰੂ ਘਰ ਦੀ ਸੇਵਾ ਕਰਿਆ ਆ। ਇੰਨਾ ਕੁਝ ਕਰਨ ਦੇ ਬਾਵਜੂਦ ਵੀ ਉਹਦੀ ਪ੍ਰਧਾਨਗੀ ਹੈ ਜਿਹੜੀ ਫਿਰ ਜੇ ਉਹਦੇ ਕੋਲੇ ਨਾ ਰਹੀ ਤੇ ਫਿਰ ਖਤਰੇ ਦੀ ਘੰਟੀ ਹੈ, ਫਿਰ ਟੈਨਸ਼ਨ ਤਾਂ ਬੰਦੇ ਨੂੰ ਹੋ ਹੀ ਜਾਂਦੀ ਹੈ ਨਾ। ਹੁਣ ਜਿਹੜਾ ਬਾਬਾ ਗੁਰਿੰਦਰ ਸਿੰਘ ਹੈ, ਇਹ ਸਮਝੌਤਾ ਵੀ ਕਰਾਊਗਾ, ਵਲਟੋਹੇ ਨਾਲ ਵੀ ਸਮਝੌਤਾ ਕਰਾਊ, ਮਜੀਠੀਏ ਦਾ ਤਾਂ ਰੌਲਾ ਹੀ ਨਹੀਂ ਕਿਸੇ ਨਾਲ, ਹਰਪ੍ਰੀਤ ਦਾ ਤੇ ਸੁਖਬੀਰ ਦਾ ਵੀ ਸਮਝੌਤਾ ਕਰਾਊ। ਪਰ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਹੈਗਾ, ਇਸ ਕਰਕੇ ਇਹ ਜਿਹੜੀ ਬ੍ਰੇਕ ਲਾਈ ਸੀ, ਉਹਦਾ ਕਾਰਜਕਾਲ ਪੂਰਾ ਹੋ ਗਿਆ ਸੀ ਅਕਾਲੀ ਦਲ ਦਾ, ਜਿਹੜਾ ਢਾਂਚਾ ਸੀ ਦੁਬਾਰੇ ਹੋਣਾ ਸੀਗਾ 15 ਤਰੀਕ ਨੂੰ ਪਿੱਛੇ 15/12 ਨੂੰ, ਇਸ ਕਰਕੇ ਲੰਘੀ ਜਾਂਦਾ, ਅੱਜ 27 ਹੋ ਗਈ। ਤਾਂ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਬਿਕਰਮਜੀਤ ਮਜੀਠੀਆ ਹੈ, ਇਹ ਅਕਾਲੀ ਦਲ ਦਾ ਪ੍ਰਧਾਨ ਬਣਾਉਣ ਦੀ ਤਿਆਰੀ ਵਿੱਚ ਨੇ ਤੇ ਉਹਦੇ ਜਿਹੜੇ 70% ਜਿਹੜੇ ਅਕਾਲੀ ਦਲ ਦੇ ਉਹਦੇ ਹੱਕ ਦੇ ਵਿੱਚ ਨੇ। ਇਸ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਸੁਖਬੀਰ ਬਾਦਲ ਲਈ ਮੁਸੀਬਤਾਂ ਬਣ ਸਕਦੀਆਂ ਸਿਆਸੀ ਤੌਰ ਤੇ। ਤੇ ਜਿਹੜਾ ਬੰਦਾ ਸਿਆਸੀ ਲੀਡਰ ਹੁੰਦਾ, ਉਹ ਘਰੇ ਬੈਠ ਨਹੀਂ ਸਕਦਾ। ਜਿਹਨੇ ਪ੍ਰਧਾਨਗੀ ਹੰਢਾਈ ਹੋਵੇ, ਉਪ ਮੁੱਖ ਮੰਤਰੀ ਰਿਹਾ ਹੋਵੇ, ਗ੍ਰਹਿ ਮੰਤਰੀ ਹੋਵੇ, ਕੇਂਦਰ ਦੇ ਵਿੱਚ ਮੰਤਰੀ ਹੋਵੇ, ਬਾਈ ਉਹ ਥੱਲੇ ਲੱਗ ਕੇ ਕਿਉਂ ਕੰਮ ਕਰੂਗਾ? ਇਸ ਕਰਕੇ ਜਿਹੜਾ ਹੈਗਾ ਇੱਕ ਰਿਸ਼ਤੇਦਾਰੀ ਕਰਕੇ ਉਹਨੂੰ ਇਹ ਮਹਿਸੂਸ ਕਰਨਾ ਪਊਗਾ। ਤੇ ਦੂਸਰਾ ਜਿਹੜਾ ਅਕਾਲੀ ਦਲ ਪਤਾ ਹੀ ਆ ਹੁਣ ਆਪਾਂ ਨੂੰ ਜ਼ੀਰੋ 'ਚ ਹੋਇਆ ਪਿਆ, ਉਹਨੂੰ ਹੀਰੋ ਕਰਨ ਵਾਸਤੇ ਵੀ ਉਹਨੂੰ ਸਮਝੌਤਾ ਕਰਨਾ ਪਊਗਾ। ਪਰ ਇਸ ਮੈਂ ਮਾਧਿਅਮ ਰਾਹੀਂ ਕਹਿਣਾ ਵੀ ਇਸ ਵੀਡੀਓ ਨੂੰ ਵੀ ਸਾਂਭ ਕੇ ਰੱਖਿਓ ਵੀ ਜੇ ਬਿਕਰਮਜੀਤ ਮਜੀਠੀਆ ਅਕਾਲੀ ਦਲ ਦੇ ਪ੍ਰਧਾਨ ਬਣ ਜਾਂਦਾ ਹੈ ਤਾਂ ਮਤਲਬ ਸੁਖਬੀਰ ਬਾਦਲ ਲਈ ਜਿਹੜਾ ਸਿਆਸੀ ਆਉਣ ਵਾਲਾ ਸਮਾਂ ਹੈ ਸਿਆਸਤ ਦਾ, ਉਹ ਖਤਰੇ ਦੀ ਘੰਟੀ ਹੋਵੇਗੀ। ਤਾਂ ਜੇ ਬਹੁਮਤ ਲਿਆਂਦਾ ਅਕਾਲੀ ਦਲ, ਜਾਂ ਤਾਂ ਹਰਸਿਮਰਤ ਚੀਫ ਮਿਨਿਸਟਰ ਦੀ ਦਾਅਵੇਦਾਰ ਹੋਵੇਗੀ ਤੇ ਜਾਂ ਬਿਕਰਮਜੀਤ ਮਜੀਠੀਆ। ਤਾਂ ਇਹ ਜਿਹੜੀ ਹੁਣ ਅੰਦਰ ਖਿਚੜੀ ਚੱਲ ਰਹੀ ਹੈ ਤੇ ਬਾਬਿਆਂ ਰਾਹੀਂ ਹੱਲ ਹੋਊਗਾ, ਕਿਉਂਕਿ ਕਹਿੰਦੇ ਸੀ ਨਾ ਵੀ ਕੋਈ ਬੰਦਾ ਤਕੜਾ ਬਾਬਾ ਆਵੇ ਫੇਰ ਅਕਾਲੀ ਦਲ ਨੂੰ ਠੀਕ ਕਰ ਸਕਦਾ। ਹੁਣ ਬਾਬਾ ਆ ਗਿਆ ਰਾਧਾ ਸੁਆਮੀ, ਹੁਣ ਬਾਬਾ ਠੀਕ ਕਰ ਦੂ ਸਾਰਾ ਕੁਝ। ਸੋ ਇਸ ਕਰਕੇ ਜਿਹੜੀਆਂ ਚੋਣਾਂ ਇਹ ਲੇਟ ਸੀਗੀਆਂ, ਇਸ ਕਰਕੇ ਜਿਹੜੀ ਕਮੇਟੀ ਦਾ ਅਕਾਲੀ ਦਲ ਦਾ ਗਠਬੰਧਨ ਕਰਨਾ ਸੀ, ਜੋ ਢਾਂਚੇ ਨੂੰ ਦੁਬਾਰੇ ਰਿਮੂਵ ਕਰਨਾ ਸੀ, ਉਹ ਇਸ ਕਰਕੇ ਲੇਟ ਨਾ। ਤੇ ਹੁਣ ਬਾਬਾ ਵੀ ਮਿਲ ਗਿਆ ਤੇ ਅਕਾਲੀ ਦਲ ਦੀ ਪ੍ਰਧਾਨ ਆ ਜਿਹੜਾ, ਅਕਾਲੀ ਦਲ ਦਾ ਪ੍ਰਧਾਨ ਆ ਜਿਹੜਾ, ਉਹ ਬਿਕਰਮਜੀਤ ਮਜੀਠੀਆ ਬਣੂਗਾ ਆਉਣ ਵਾਲੇ ਸਮੇਂ ਦੇ ਵਿੱਚ, ਤੇ ਬਾਦਲ ਪਰਿਵਾਰ ਲਈ ਇਹ ਖਤਰੇ ਦੀ ਘੰਟੀ ਸਾਬਤ ਹੋਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।